ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਸਾਰੇ ਹਲਕਿਆਂ ਦੇ ਵਿੱਚ ਵਿਚਰੇ ਹੋ, ਹੁਣ ਤੱਕ ਕਿਸ ਤਰ੍ਹਾਂ ਦਾ ਰਿਸਪੌਂਸ ਹੈ?
ਉਮੀਦ ਤੋਂ ਵੱਧ ਰਿਸਪੌਂਸ। ਅੱਜ ਮੈਂ 11 ਮੀਟਿੰਗਾਂ ਕਰੀਆਂ ਹੈਗੀਆਂ, ਇਹ ਮੀਟਿੰਗਾਂ ਨਹੀਂ ਰੈਲੀ ਦਾ ਰੂਪ ਧਰ ਗਈ।
ਡਾਕਟਰ ਬਲਵੀਰ ਸਿੰਘ ਕਹਿੰਦੇ ਪਹਿਲੀ ਵਾਰ ਆਮ ਲੋਕਾਂ ਦੀ ਸਰਕਾਰ ਹੈ, ਪਹਿਲਾਂ ਰਜਵਾੜਿਆਂ ਦੀਆਂ ਸਰਕਾਰਾਂ ਰਹੀਆਂ ਨੇ ਹੁਣ ਤੱਕ।
ਭਾਜੀ ਮੈਂ ਇਕੱਲਾ ਬੈਠਿਆ ਨਾ ਇੱਥੇ, ਮੇਰੇ ਆਲੇ ਦੁਆਲੇ ਕੋਈ ਗਨਮੈਨ ਦੇਖਿਆ ਤੁਸੀਂ? ਬਲਬੀਰ ਸਿੰਘ ਜਦੋਂ ਵੋਟਾਂ ਮੰਗਣ ਆਉਂਦਾ ਨਾ, 50 ਗਨਮੈਨ ਉਹਦੇ ਆਲੇ ਦੁਆਲੇ ਹੁੰਦੇ ਆ।
ਡਾਕਟਰ ਗਾਂਧੀ ਕਹਿੰਦੇ ਵੀ ਲੋਕਤੰਤਰ ਦੇਸ਼ ਦਾ ਖਤਰੇ 'ਚ ਹੈ, ਜੇਕਰ Akali ਦਲ ਨੂੰ ਵੋਟ ਪਾਈ it mean BJP ਨੂੰ ਵੋਟ ਜਾਊ।
ਭਾਜੀ ਲੋਕਤੰਤਰ ਗਾਂਧੀ ਜੀ ਨੂੰ ਬਣਾ ਕੇ ਲੋਕਤੰਤਰ ਬਚ ਜੂਗਾ? ਸਿਰਫ ਆਪਣੀ ਕੁਰਸੀ ਬਚਾਉਣ ਵਾਸਤੇ ਇਸ ਜਿਹੀਆਂ ਗੱਲਾਂ ਕਰ ਰਹੇ ਆ। ਇਹਨਾਂ ਦੀ ਕਾਰਗੁਜ਼ਾਰੀ ਜਦੋਂ ਇਹ ਮੈਂਬਰ ਪਾਰਲੀਮੈਂਟ ਬਣੇ ਆਪ 'ਚ, ਉਸ ਟਾਈਮ ਵੀ ਲੋਕਤੰਤਰ ਖਤਰੇ ਤਾਂ, ਜਦ ਇਹ ਆਜ਼ਾਦ ਲੜੇ ਜਦ ਵੀ ਲੋਕਤੰਤਰ ਖਤਰੇ 'ਚ ਤਾਂ, ਜਦ ਇਹ ਕਾਂਗਰਸ ਨੂੰ ਭ੍ਰਿਸ਼ਟਾਚਾਰੀ ਕਹਿ ਰਹੇ ਤੇ ਮਾੜੀ ਪਾਰਟੀ ਕਹਿ ਰਹੇ ਤੇ ਉਸ ਟਾਈਮ ਲੋਕਤੰਤਰ ਕਿੱਥੇ ਗਿਆ ਤਾਂ? ਅੱਜ ਇਹ ਕਹਿ ਰਹੇ ਆ ਵੀ ਕਾਂਗਰਸ ਸਭ ਤੋਂ ਵਧੀਆ ਪਾਰਟੀ ਆ। ਆਪ ਨੇ ਪੰਜਾਬੀਆਂ ਨੂੰ ਮੂਰਖ ਬਣਾਇਆ, ਹੁਣ ਪੈਸਾ ਲੁੱਟ ਕੇ ਦਿੱਲੀ ਦੇ ਅੰਦਰ ਉਹ ਵਰਤ ਰਹੇ ਹੈਗੇ ਆ। ਤਿੰਨਾਂ ਦਾ ਹੀ ਦੇਖ ਲਿਓ ਤੁਸੀਂ, ਮਹਾਰਾਣੀ ਪ੍ਰਨੀਤ ਕੌਰ ਅੱਜ ਵੀ ਕਾਂਗਰਸ ਦੀ MP ਆ ਤੇ ਵੋਟਾਂ BJP ਵਾਸਤੇ ਮੰਗ ਰਹੀ ਆ। ਗਾਂਧੀ ਜੀ ਤਿੰਨ ਇਲੈਕਸ਼ਨ ਲੜੇ ਆ, ਤਿੰਨੇ ਹੀ ਅਲੱਗ-ਅਲੱਗ ਚੋਣ ਨਿਸ਼ਾਨ ਤੋਂ ਲੜੇ ਆ।
ਆਮ ਵਰਕਰ ਦੇ ਔਰ ਜ਼ਮੀਨੀ ਲੈਵਲ ਤੋਂ ਸੰਘਰਸ਼ ਕਰਕੇ ਉੱਠੇ ਹੋ, ਤੁਹਾਨੂੰ ਹੁਣ ਪਾਰਟੀ ਨੇ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਹੈ, ਸੁਖਬੀਰ ਬਾਦਲ ਦੇ ਕਾਫੀ ਕਰੀਬੀ ਹੋ ਤੇ।
ਭਾਜੀ ਇਹ ਤਾਂ ਪ੍ਰਮਾਤਮਾ ਦੀ ਕਿਰਪਾ ਆ। ਤੁਸੀਂ ਦੇਖੋ ਵੀ ਇੱਕ ਛੋਟੇ ਜਿਹੇ ਪਿੰਡ ਤੋਂ ਪੈਦਾ ਹੋ ਕੇ ਸਰਪੰਚ ਬਣ ਕੇ MP ਦੀ ਚੋਣ ਲੜਨਾ ਮੇਰੇ ਵਾਸਤੇ ਤਾਂ ਇਹ ਬਹੁਤ ਵੱਡੀ ਅਚੀਵਮੈਂਟ ਹੈਗੀ ਆ ਕਿ ਸ਼੍ਰੋਮਣੀ Akali ਦਲ ਪੰਜਾਬੀਆਂ ਦੀ ਪਾਰਟੀ ਆ ਔਰ ਪੰਜਾਬੀ ਜ਼ਰੂਰ ਮਾਣ ਸਤਿਕਾਰ ਦੇਣਗੇ।
ਪ੍ਰਕਾਸ਼ ਸਿੰਘ ਬਾਦਲ ਦੀ ਮੌਤ ਤੋਂ ਬਾਅਦ ਸ਼੍ਰੋਮਣੀ Akali ਦਲ ਪਹਿਲੀ ਵਾਰ ਇਕੱਲਿਆਂ ਇਲੈਕਸ਼ਨ ਲੜ ਰਿਹਾ, ਕਿਉਂਕਿ ਉਹਨਾਂ ਦਾ ਇੱਕ ਬਹੁਤ ਵੱਡਾ ਤਜਰਬਾ ਸੀਗਾ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਉਸ ਤਜਰਬਾ ਜਿਹੜਾ ਹੈਗਾ ਉਹਦੀ ਕਮੀ ਤਾਂ ਕਿਤੇ ਨਾ ਕਿਤੇ ਜ਼ਰੂਰ ਦਿਖਦੀ ਹੈ। ਉਹ ਕਿਸ ਤਰ੍ਹਾਂ?
ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕਮੀ ਤਾਂ ਕੋਈ ਪੂਰੀ ਨਹੀਂ ਕਰ ਸਕਦਾ ਬਾਦਲ ਜੀ ਦੀ। ਸੋ ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਆ, ਉਹਨਾਂ ਦੀ ਨੀਤੀਆਂ ਸਾਡੇ ਨਾਲ ਆ, ਉਹਨਾਂ ਦੇ ਦਿਖਾਏ ਹੋਏ ਰਸਤੇ 'ਤੇ ਸ਼੍ਰੋਮਣੀ Akali ਦਲ ਜਿਹੜਾ ਚੱਲ ਰਿਹਾ।
ਤੁਸੀਂ D5 channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਮਾਹੌਲ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ, ਉੱਥੇ ਹੀ ਸ਼੍ਰੋਮਣੀ Akali ਦਲ ਨੇ ਹਲਕਾ ਪਟਿਆਲਾ ਤੋਂ ਹਿੰਦੂ ਜਿਹੜੇ ਚਿਹਰੇ ਨੇ NK Sharma ਨੂੰ ਇਸ ਵਾਰ ਉਮੀਦਵਾਰ ਐਲਾਨਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਨੇ। D5 ਤੇ ਤੁਹਾਡਾ ਸਵਾਗਤ ਹੈ।
Thank you, ਧੰਨਵਾਦ, thank you.
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਸਾਰੇ ਹਲਕਿਆਂ ਦੇ ਵਿੱਚ ਵਿਚਰੇ ਹੋ, ਹੁਣ ਤੱਕ ਕਿਸ ਤਰ੍ਹਾਂ ਦਾ ਰਿਸਪੌਂਸ ਹੈ?
ਭਾਜੀ, ਤੁਸੀਂ ਦੇਖ ਹੀ ਰਹੇ ਆ, ਉਮੀਦ ਤੋਂ ਵੱਧ ਰਿਸਪੌਂਸ। ਅੱਜ ਮੈਂ ਆ 11 ਮੀਟਿੰਗਾਂ ਕਰੀਆਂ ਹੈਗੀਆਂ। ਇਹ ਮੀਟਿੰਗਾਂ ਨਹੀਂ, ਰੈਲੀ ਦਾ ਰੂਪ ਧਰ ਗਈ। ਤੁਸੀਂ ਦੇਖੋ ਵੀ 9 ਵਜੇ ਤੱਕ ਵੀ ਲੋਕ ਵੇਟ ਕਰ ਰਹੇ ਆ। ਮੈਂ ਨਾਭੇ 'ਚ ਆਇਆ, ਸੋ ਮੈਨੂੰ ਉਮੀਦ ਆ ਕਿ ਲੋਕ ਪਾਰਟੀਆਂ ਦਾ ਕਿਰਦਾਰ ਤੇ ਕਾਰਗੁਜ਼ਾਰੀ, ਮੇਰਾ ਕਿਰਦਾਰ ਤੇ ਕਾਰਗੁਜ਼ਾਰੀ ਤੇ ਵੋਟ ਪਾਉਣਗੇ ਔਰ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੇ ਮਾਰਜਨ ਨਾਲ ਇੱਥੇ ਜਿੱਤੂ।
ਜੇਕਰ ਗੱਲ ਕਰੀਏ ਪ੍ਰਕਾਸ਼ ਸਿੰਘ ਬਾਦਲ ਦੀ ਮੌਤ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰ ਇਕੱਲਿਆਂ ਇਲੈਕਸ਼ਨ ਲੜ ਰਿਹਾ, ਕਿਉਂਕਿ ਉਹਨਾਂ ਦਾ ਇੱਕ ਬਹੁਤ ਵੱਡਾ ਤਜਰਬਾ ਸੀਗਾ ਅਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਉਸ ਤਜਰਬਾ ਜਿਹੜਾ ਹੈਗਾ ਉਹਦੀ ਕਮੀ ਤਾਂ ਕਿਤੇ ਨਾ ਕਿਤੇ ਜ਼ਰੂਰ ਦਿਖਦੀ ਹੈ। ਉਹ ਕਿਸ ਤਰ੍ਹਾਂ?
ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕਮੀ ਤਾਂ ਕੋਈ ਪੂਰੀ ਨਹੀਂ ਕਰ ਸਕਦਾ ਬਾਦਲ ਜੀ ਦੀ। ਸੋ ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਆ, ਉਹਨਾਂ ਦੀ ਨੀਤੀਆਂ ਸਾਡੇ ਨਾਲ ਆ, ਉਹਨਾਂ ਦੇ ਦਿਖਾਏ ਹੋਏ ਰਸਤੇ 'ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਚੱਲ ਰਿਹਾ। ਔਰ ਮੈਨੂੰ ਆਸ ਆ ਵੀ ਜਿਸ ਤਰ੍ਹਾਂ ਪਹਿਲਾਂ ਪੰਜਾਬ ਦਾ ਟੋਟਲ ਇਨਫਰਾਸਟਰਕਚਰ ਸ਼੍ਰੋਮਣੀ ਅਕਾਲੀ ਦਲ ਨੇ ਕ੍ਰੀਏਟ ਕਰਿਆ ਔਰ ਟੋਟਲ ਲੋਕ ਭਲਾਈ ਦੀਆਂ ਸਕੀਮਾਂ ਜਿਹੜੀਆਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀਆਂ ਲਾਗੂ ਕਰੀਆਂ, ਚਾਹੇ ਪੈਨਸ਼ਨ ਆ, ਚਾਹੇ ਸ਼ਗਨ ਸਕੀਮ ਆ, ਚਾਹੇ ਆਟਾ ਦਾਲ ਸਕੀਮ, ਚਾਹੇ ਮੋਟਰਾਂ ਦੇ ਬਿੱਲ ਮਾਫ, ਚਾਹੇ ਬੱਚਿਆਂ ਨੂੰ ਸਾਈਕਲ। ਸੋ ਅਸੀਂ ਉਹਨਾਂ ਦੇ ਦਿਖਾਏ ਹੋਏ ਰਸਤੇ 'ਤੇ ਚੱਲ ਰਹੇ ਹਾਂ ਔਰ ਹੁਣ ਪੰਜਾਬੀਆਂ ਨੂੰ ਸਮਝ ਆ ਗਈ, ਝੂਠ ਥੋੜ੍ਹੀ ਦੇਰ ਪ੍ਰਵਾਨ ਜ਼ਰੂਰ ਹੁੰਦਾ ਹੈਗਾ, ਪੰਜਾਬੀਆਂ ਨੂੰ ਸਮਝ ਆ ਗਈ ਕਿ ਪੰਜਾਬੀਆਂ ਦੀ ਹਿਤੈਸ਼ੀ ਪਾਰਟੀ ਕੌਣ ਆ, ਪੰਜਾਬ ਦੀ ਡਿਵੈਲਪਮੈਂਟ ਕੌਣ ਕਰ ਸਕਦੀ ਆ ਅਤੇ ਪੰਜਾਬ ਦੀ ਵੈਲਫੇਅਰ ਕੌਣ ਕਰ ਸਕਦੀ ਹੈ। ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਆ ਔਰ ਪੰਜਾਬੀ ਜ਼ਰੂਰ ਮਾਣ ਸਤਿਕਾਰ ਦੇਣਗੇ।
ਤੁਸੀਂ ਗਰਾਊਂਡ ਲੈਵਲ ਤੋਂ ਉੱਠੇ ਹੋ ਬਹੁਤ, ਤੁਸੀਂ ਨੇ ਜਿਹੜੇ ਆਮ ਵਰਕਰ ਦੇ ਔਰ ਜ਼ਮੀਨੀ ਲੈਵਲ ਤੋਂ ਸੰਘਰਸ਼ ਕਰਕੇ ਉੱਠੇ ਹੋ, ਤੁਹਾਨੂੰ ਹੁਣ ਪਾਰਟੀ ਨੇ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਹੈ, ਸੁਖਬੀਰ ਬਾਦਲ ਦੇ ਕਾਫੀ ਕਰੀਬੀ ਹੋ ਅਤੇ
ਭਾਜੀ, ਇਹ ਤਾਂ ਪ੍ਰਮਾਤਮਾ ਦੀ ਕਿਰਪਾ ਆ। ਤੁਸੀਂ ਦੇਖੋ ਵੀ ਇੱਕ ਛੋਟੇ ਜਿਹੇ ਪਿੰਡ ਤੋਂ ਪੈਦਾ ਹੋ ਕੇ ਸਰਪੰਚ ਬਣ ਕੇ MP ਦੀ ਚੋਣ ਲੜਨਾ ਮੇਰੇ ਵਾਸਤੇ ਤਾਂ ਇਹ ਬਹੁਤ ਵੱਡੀ ਅਚੀਵਮੈਂਟ ਹੈਗੀ ਆ ਅਤੇ ਪਰਮਾਤਮਾ ਕਿਰਪਾ ਕਰੂਗਾ, ਰਿਜ਼ਲਟ ਵੀ ਚੰਗੇ ਆਉਣਗੇ।
ਡਾਕਟਰ ਬਲਵੀਰ ਸਿੰਘ ਕਹਿੰਦੇ ਪਹਿਲੀ ਵਾਰ ਆਮ ਲੋਕਾਂ ਦੀ ਸਰਕਾਰ ਹੈ, ਪਹਿਲਾਂ ਰਜਵਾੜਿਆਂ ਦੀਆਂ ਸਰਕਾਰਾਂ ਰਹੀਆਂ ਨੇ ਹੁਣ ਤੱਕ।
ਭਾਜੀ, ਮੈਂ ਇਕੱਲਾ ਬੈਠਿਆ ਨਾ ਇੱਥੇ, ਮੇਰੇ ਆਲੇ ਦੁਆਲੇ ਕੋਈ ਗਨਮੈਨ ਦੇਖਿਆ ਤੁਸੀਂ? ਬਲਬੀਰ ਸਿੰਘ ਜਦੋਂ ਵੋਟਾਂ ਮੰਗਣ ਆਉਂਦਾ ਨਾ, 50 ਗਨਮੈਨ ਉਹਦੇ ਆਲੇ ਦੁਆਲੇ ਹੁੰਦੇ ਆ। ਬੜੀ ਬੜੀ ਕੋਠੀਆਂ ਉਹ ਲੈ ਰਹੇ ਆ, ਬੜੀ ਬੜੀ ਗੱਡੀਆਂ ਉਹ ਲੈ ਰਹੇ ਆ, ਅਚੀਵਮੈਂਟ ਉਹਨਾਂ ਦੀ ਜ਼ੀਰੋ ਆ। ਇੱਕ ਹਸਪੀਟਲ ਪੂਰੇ ਲੋਕ ਸਭਾ ਹਲਕੇ 'ਚ ਬਣਿਆ ਹੋਏ ਨਾ, ਕੋਈ ਇੱਕ ਕੰਮ ਹੈਲਥ ਦੇ ਖੇਤਰ 'ਚ ਕਰਿਆ ਹੋਏ ਨਾ, ਤਾਂ ਵੀ ਉਹ ਵੋਟਾਂ ਦੇ ਹੱਕਦਾਰ ਆ। ਝੂਠੇ ਲੋਕ ਆ, ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਸਰਕਾਰ ਬਣਾ ਲਈ। ਅੱਜ ਪੰਜਾਬੀ ਸਮਝ ਚੁੱਕੇ ਆ ਕਿ ਆਪ ਨੇ ਪੰਜਾਬੀਆਂ ਨੂੰ ਮੂਰਖ ਬਣਾਇਆ, ਹੁਣ ਪੈਸਾ ਲੁੱਟ ਕੇ ਦਿੱਲੀ ਦੇ ਅੰਦਰ ਉਹ ਵਰਤ ਰਹੇ ਹੈਗੇ ਆ। ਤਿੰਨਾਂ ਦਾ ਹੀ ਦੇਖ ਲਿਓ ਤੁਸੀਂ, ਮਹਾਰਾਣੀ ਪ੍ਰਨੀਤ ਕੌਰ ਅੱਜ ਵੀ ਕਾਂਗਰਸ ਦੀ MP ਆ ਤੇ ਵੋਟਾਂ BJP ਵਾਸਤੇ ਮੰਗ ਰਹੀ ਆ। ਗਾਂਧੀ ਜੀ ਤਿੰਨ ਇਲੈਕਸ਼ਨ ਲੜੇ ਆ, ਤਿੰਨੇ ਹੀ ਅਲੱਗ-ਅਲੱਗ ਚੋਣ ਨਿਸ਼ਾਨ ਤੋਂ ਲੜੇ ਆ। ਸੋ ਮੈਂ ਹੱਥ ਜੋੜ ਕੇ ਬਸ ਲਾਸਟ 'ਚ ਇਹੀ ਬੇਨਤੀ ਕਰਦਾ ਕਿ ਕਿਰਦਾਰ ਔਰ ਕਾਰਗੁਜ਼ਾਰੀ ਦੋਨੇ ਦੇ।
ਡਾਕਟਰ ਗਾਂਧੀ ਕਹਿੰਦੇ ਵੀ ਲੋਕਤੰਤਰ ਦੇਸ਼ ਦਾ ਖਤਰੇ 'ਚ ਹੈ, ਜੇਕਰ ਅਕਾਲੀ ਦਲ ਨੂੰ ਵੋਟ ਪਾਈ it mean BJP ਨੂੰ ਵੋਟ ਜਾਊ।
ਭਾਜੀ, ਲੋਕਤੰਤਰ ਗਾਂਧੀ ਜੀ ਨੂੰ ਬਣਾ ਕੇ ਲੋਕਤੰਤਰ ਬਚ ਜੂਗਾ? ਸਿਰਫ ਆਪਣੀ ਕੁਰਸੀ ਬਚਾਉਣ ਵਾਸਤੇ ਇਸ ਜੀਆਂ ਗੱਲਾਂ ਕਰ ਰਹੇ ਆ। ਇਹਨਾਂ ਦੀ ਕਾਰਗੁਜ਼ਾਰੀ, ਜਦੋਂ ਇਹ ਮੈਂਬਰ ਪਾਰਲੀਮੈਂਟ ਬਣੇ ਆਪ 'ਚ, ਉਸ ਟਾਈਮ ਵੀ ਲੋਕਤੰਤਰ ਖਤਰੇ ਤਾ। ਜਦ ਇਹ ਆਜ਼ਾਦ ਲੜੇ, ਜਦ ਵੀ ਲੋਕਤੰਤਰ ਖਤਰੇ 'ਚ ਤਾ। ਜਦ ਇਹ ਕਾਂਗਰਸ ਨੂੰ ਭ੍ਰਿਸ਼ਟਾਚਾਰੀ ਕਹਿ ਰਹੇ ਤੇ ਮਾੜੀ ਪਾਰਟੀ ਕਹਿ ਰਹੇ ਤੇ, ਉਸ ਟਾਈਮ ਲੋਕਤੰਤਰ ਕਿੱਥੇ ਗਿਆ ਤਾ? ਅੱਜ ਇਹ ਕਹਿ ਰਹੇ ਆ ਵੀ ਕਾਂਗਰਸ ਸਭ ਤੋਂ ਵਧੀਆ ਪਾਰਟੀ ਆ। ਸੋ ਮਤਲਬ ਇਹ ਆ ਵੀ ਇਹਨਾਂ ਦੀ ਕਾਰਗੁਜ਼ਾਰੀ, ਜੇ ਵਧੀਆ ਡਾਕਟਰ ਹੋ ਸਕਦੇ ਆ, ਗਾਂਧੀ ਜੀ ਵਧੀਆ ਸਰਜਨ ਆ, ਡਾਕਟਰ ਆ, ਪਰ ਉਹ ਵਧੀਆ ਐਡਮਿਨਿਸਟ੍ਰੇਟਰ ਨਹੀਂ ਹੋ ਸਕਦੇ। ਸੋ ਉਹ ਉਹਨਾਂ ਦੀ ਪਿਛਲੀ ਕਾਰਗੁਜ਼ਾਰੀ ਲੋਕ ਜੱਜ ਕਰ ਸਕਦੇ।
ਲਾਸਟ 'ਚ ਇਹ ਦੱਸ ਦਿਓ, ਏਜੰਡਾ ਕੀ ਹੈ ਪਟਿਆਲੇ ਦੇ ਲੋਕ ਤੁਹਾਨੂੰ ਵੋਟ ਕਿਉਂ ਪਾਉਣ?
ਏਜੰਡਾ ਭਾਜੀ ਪੰਜਾਬੀਅਤ, ਪੰਜਾਬ ਦੇ ਹੱਕਾਂ ਦੀ ਰਾਖੀ ਕਰਨਾ, ਪੰਜਾਬ ਦੇ ਕਿਸਾਨ ਦਾ, ਪੰਜਾਬ ਦੇ ਵਪਾਰੀ ਦਾ, ਪੰਜਾਬ ਦੇ ਮਜ਼ਦੂਰ ਦਾ, ਪੰਜਾਬ ਦੇ ਕਰਮਚਾਰੀਆਂ ਦੇ ਹੱਕਾਂ ਦੀ ਗੱਲਬਾਤ ਕਰਨਾ, ਪੰਜਾਬੀਆਂ ਦੇ ਜਿਹੜੇ ਰਾਈਟਸ ਆ, ਦਿੱਲੀ ਤੋਂ ਜਿਹੜਾ ਹੱਕ ਆ ਜਿਹੜੇ, ਉਹ ਪੂਰੇ ਸੰਘਰਸ਼ ਕਰਕੇ ਦਵਾਉਣਾ। ਪੰਜਾਬੀਆਂ ਦੇ ਜਿਹੜੀ ਪਾਰਟੀ ਆ, ਪੰਜਾਬ ਨੂੰ ਮਿਊਨਿਸਪੈਲਿਟੀ ਬਣਾਇਆ ਜਾ ਰਿਹਾ, ਪੰਜਾਬ ਨੂੰ ਉਸ ਤੋਂ ਬਚਾਉਣਾ। ਸੋ ਅਸੀਂ ਪੰਜਾਬ ਵਾਸਤੇ ਖੜਾਂਗੇ ਡਟ ਕੇ।
ਧੰਨਵਾਦ। ਸੋ ਇਹ ਸੀ Akali ਦਲ ਦੇ ਉਮੀਦਵਾਰ NK Sharma, ਜਿਨ੍ਹਾਂ ਨੇ D5 ਨਾਲ ਵਿਸ਼ੇਸ਼ ਜਿਹੜੀ ਗੱਲਬਾਤ ਕੀਤੀ ਹੈ। ਤੁਸੀਂ ਦੇਖਦੇ ਰਹੋ D5 channel Punjabi. ਮੈਨੂੰ ਗੁਰਤੇਜ ਸੂਈ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।